ਐਸਾ। ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ। ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ। ਪਰਮ ਸਨਮਾਨਯੋਗ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਉਸ ਇਤਿਹਾਸਕ ਗੁਰੂ ਅਸਥਾਨ ਤੇ ਆਪ ਜੀ ਹਾਜ਼ਰੀ ਭਰ ਰਹੇ ਹੋ, ਜਿਸ ਅਸਥਾਨ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਿਖਾਏ, ਜਿਸ ਅਸਥਾਨ ਤੇ ਦਾਤਾਰ ਨੇ ਅੰਮ੍ਰਿਤ Gurbani ਉਚਾਰਨ ਕੀਤੀ, ਜਿਸ ਅਸਥਾਨ ਤੇ ਅੰਮ੍ਰਿਤ ਵੇਲੇ ਪ੍ਰਕਾਸ਼ ਦੀ ਪੂਰਬ ਸੰਧਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮੰਜਾ ਸਾਹਿਬ ਉੱਪਰ ਸਥਾਪਨ ਕੀਤੇ ਗਏ, ਆਪ ਹਜ਼ੂਰ ਭੂਮ ਸੈਨ ਕੀਤਾ, ਜ਼ਮੀਨ ਤੇ ਵਿਛਾਉਣਾ ਵੀ ਕੀਤਾ। ਇਸੇ ਅਸਥਾਨ ਤੇ ਗੁਰੂ ਅਰਜਨ ਦੇਵ ਜੀ ਨੇ ਸਿੱਖਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਨਤਾ ਦੇ ਸੰਬੰਧ ਵਿੱਚ ਔਰ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਸੰਭਾਲ ਦੇ ਸੰਬੰਧ ਵਿੱਚ, ਆਵਾਜ਼ ਥੋੜੀ ਘੱਟ ਕਰੋ, ਉਪਦੇਸ਼ ਦ੍ਰਿੜ ਕਰਾਇਆ ਸੀ। ਗੁਰਦੁਆਰਾ ਸ੍ਰੀ ਰਾਮਸਰ ਵਿਖੇ ਆ ਪਿਛਲੇ ਕਈ ਸਾਲਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਨੇਜਰ ਸ੍ਰੀ ਦਰਬਾਰ ਸਾਹਿਬ ਜੀ ਦੇ ਸਹਿਯੋਗ ਦੁਆਰਾ ਹਰ ਸਾਲ ਹਜ਼ੂਰ ਦਾ ਪਹਿਲਾ ਪ੍ਰਕਾਸ਼ ਦਿਵਸ ਆਪ ਜੀ ਭਾਵਨਾ ਸਹਿਤ ਮਨਾ ਰਹੇ ਹੋ। ਹੁਣੀ ਸਨਮਾਨਯੋਗ ਭਾਈ ਜਸਬੀਰ ਸਿੰਘ ਜੀ ਆਪਣੇ ਸਮੁੱਚੇ ਜਥੇ ਸਮੇਤ ਅੰਮ੍ਰਿਤ Gurbani ਕੀਰਤਨ ਸਰਵਣ ਕਰਾ ਰਹੇ ਸਨ। ਗੁਰ ਪੂਰੇ ਕੀ ਬਾਣੀ ਜਪ ਆਨੰਦ ਕਰੋ ਨਿਤ ਪ੍ਰਾਣੀ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਇਸ ਅੰਮ੍ਰਿਤ ਬਚਨ ਨੂੰ ਆਪ ਜੀ ਸਰਵਣ ਕਰ ਰਹੇ ਸੀ। ਆਓ ਕੋਈ ਸਮਾਂ ਆਪ ਜੀ ਦੇ ਸਨਮੁਖ ਗੁਰਮਤਿ ਵਿਚਾਰਾਂ ਦੀ ਸਾਂਝ ਪਾ ਸਕਾਂ। ਗੁਰੂ ਬਖਸ਼ੀ ਫਤਿਹ ਸਵੀਕਾਰ ਕਰੋ, ਪਿਆਰ ਅਦਬ ਸਹਿਤ ਉਚਾਰਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ Gurbani ਦਾ ਜੋ ਬਚਨ ਕੀਰਤਨ ਵਿੱਚ ਜਥਾ ਸਰਵਣ ਕਰਾ ਰਿਹਾ ਸੀ, ਪੂਰੇ ਗੁਰੂ ਦੀ ਬਾਣੀ ਨੂੰ ਹੇ ਪ੍ਰਾਣੀ ਤੂੰ ਰੋਜ਼ ਜਪਿਆ ਕਰ, ਰੋਜ਼ ਪੜ੍ਹਿਆ ਕਰ ਔਰ ਇਸ ਬਾਣੀ ਦੇ ਜਪ ਦੁਆਰਾ ਤੂੰ ਆਤਮਿਕ ਆਨੰਦ ਦੀ, ਤੂੰ ਆਤਮਿਕ ਖੇੜੇ ਦੀ ਪ੍ਰਾਪਤੀ ਕਰੇਗਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ Gurbani ਹਰ ਮਨੁੱਖ ਮਾਤਰ ਦਾ ਪਾਰ ਉਤਾਰਾ ਕਰਨਹਾਰੀ ਹੈ।
ਅਸਲ 'ਚ ਇਹ ਅੱਖਰਾਂ 'ਚ ਉਚਾਰਨ ਕੀਤੇ ਹੋਏ ਸ਼ਬਦ ਔਰ ਇਹਨਾਂ ਸ਼ਬਦਾਂ ਦੇ ਅੰਦਰ ਸ਼ਬਦਾਂ ਦਾ ਉਚਾਰਨ ਕਰਤਾ ਆਪ ਸਮੋਇਆ ਹੋਇਆ ਹੈ। ਦਾਸ ਨੇ ਪਿਛਲੇ ਸਾਲਾਂ ਵਿੱਚ ਵੀ ਇੱਕ ਵਾਰ ਇੱਥੇ ਬੇਨਤੀ ਕੀਤੀ ਸੀ, ਮੈਂ ਉਸੇ ਵਿਚਾਰ ਨੂੰ ਅੱਜ ਅੱਗੇ ਬੇਨਤੀ ਕਰਨੀ ਚਾਹਨਾ ਹਾਂ ਕਿ ਅਸਲ ਵਿੱਚ ਜਦੋਂ ਅਸੀਂ ਆਮ ਵੀ ਕੋਈ ਲਿਖਤ ਲਿਖਨੇ ਆ, ਸੱਚ ਇਹ ਵੇ ਕਿ ਅੱਖਰਾਂ ਦੀ ਸ਼ਕਲ ਧਾਰਨ ਕਰਨ ਤੋਂ ਪਹਿਲਾਂ ਉਹ ਅਦ੍ਰਿਸ਼ਟ ਖਿਆਲ ਦੇ ਰੂਪ ਵਿੱਚ ਸਾਡੇ ਅੰਦਰ ਪੈਦਾ ਹੁੰਦੀ ਹੈ। ਉਹ ਪਹਿਲਾਂ ਸਿਰਫ ਇੱਕ ਥਾਟ, ਇੱਕ ਵਿਚਾਰ, ਇੱਕ ਖਿਆਲ ਹੈ ਤੇ ਉਸ ਖਿਆਲ ਨੂੰ ਜਿਤੇ ਵਿਸਰੇ ਨਾ, ਉਹਨੂੰ ਸਦੀਵ ਕਾਲ ਵਾਸਤੇ ਕਾਇਮ ਰੱਖਣ ਵਾਸਤੇ ਮਨੁੱਖ ਨੇ ਫਿਰ ਅੱਖਰਾਂ ਦਾ ਸਹਾਰਾ ਲਿਆ ਹੈ। ਜਿਸ ਤਰ੍ਹਾਂ ਅਸੀਂ ਸੰਸਾਰ ਦੇ ਗਿਆਨ ਨੂੰ ਜ਼ਿਹਨ ਵਿੱਚ ਰੱਖਣ ਵਾਸਤੇ ਸਾਡੇ ਲਈ ਅੱਖਰਾਂ ਵਿੱਚ ਲਿਖਣਾ ਅਤ ਜ਼ਰੂਰੀ ਹੈ, ਸੱਚ ਇਹ ਵੇ ਇਸੇ ਤਰ੍ਹਾਂ ਪਰਮਾਰਥ ਦੇ ਰੱਬੀ ਗਿਆਨ ਨੂੰ ਵੀ ਸਤਿਗੁਰਾਂ ਨੇ ਅੱਖਰਾਂ ਦੇ ਰੂਪ ਵਿੱਚ ਉਚਾਰਨ ਕੀਤਾ ਹੈ। ਜਿਵੇਂ ਗੁਰਦੇਵ ਦਾ ਇੱਕ ਬਚਨ ਵੀ ਹੈ ਬਾਣੀ ਵਿੱਚ, ਲਿਖੇ ਬਾਝੋਂ ਸੁਰਤ ਨਾਹੀ ਬੋਲ ਬੋਲ ਗਵਾਈਐ। ਕਈ ਵਾਰੀ ਅਸੀਂ ਜ਼ਬਾਨ ਤੋਂ ਬੋਲ ਦਿੰਨੇ ਹਾਂ, ਪਰ ਜੇ ਸਾਡੇ ਕੋਲ ਲਿਖਤ ਨਾ ਹੋਵੇ ਤੇ ਸੱਚ ਇਹ ਵੇ ਕੁਝ ਸਮੇਂ ਬਾਅਦ ਉਹ ਬੋਲੇ ਹੋਏ ਬੋਲ ਜਿਹੜੇ ਨੇ ਉਹ ਆਲੋਪ ਹੋ ਜਾਂਦੇ, ਉਹ ਸ਼ਬਦ ਸਾਨੂੰ ਫਿਰ ਮਿਲਦੇ ਨਹੀਂ। ਹਾਲਾਂਕਿ ਹਿੰਦੁਸਤਾਨ ਦੀ ਧਰਤੀ ਤੇ ਕਈ ਵਾਰੀ ਦਾਸ ਸੋਚਦਾ ਪਤਾ ਨਹੀਂ ਪੁਰਾਣੇ ਲੋਕਾਂ ਦੀ ਕੰਠ ਸ਼ਕਤੀ, ਯਾਦ ਸ਼ਕਤੀ ਕਿੰਨੀ ਕੁ ਪਰਬਲ ਸੀ। ਅੱਜ ਆਮ ਤੌਰ ਤੇ ਕੋਈ ਸ਼ਬਦ ਅਸੀਂ ਪੜ੍ਹਨੇ ਆ ਤੇ ਬੜੀ ਛੇਤੀ ਇਨਸਾਨ ਵਿਸਰ ਜਾਂਦਾ ਹੈ, ਪਰ ਸੰਸਾਰ ਦਾ ਸਭ ਤੋਂ ਪਹਿਲਾ ਜਿਹੜਾ ਗ੍ਰੰਥ ਹੈ ਜਿਹਨੂੰ ਅੱਖਰਾਂ ਦਾ ਰੂਪ ਦਿੱਤਾ ਗਿਆ, ਸਭ ਤੋਂ ਪੁਰਾਣਾ ਗ੍ਰੰਥ ਉਹ ਹੈ ਰਿਗਵੇਦਾ। ਰਿਗਵੇਦ ਸਭ ਤੋਂ ਪੁਰਾਣਾ ਗ੍ਰੰਥ ਹੈ। ਤੇ ਕਮਾਲ ਦੀ ਗੱਲ ਕਿ ਜਿਸ ਵਕਤ ਇਹਦੇ ਸ਼ਲੋਕ ਉਚਾਰਨ ਕੀਤੇ ਗਏ, ਉਸ ਵਕਤ ਰਿਸ਼ੀਆਂ ਨੇ ਇਹਨੂੰ ਅੱਖਰਾਂ ਦੀ ਸ਼ਕਲ ਨਹੀਂ ਦਿੱਤੀ। ਇਹ ਕਈ ਸਦੀਆਂ ਤੱਕ ਸ਼ਰੂਤੀ ਦੇ ਰੂਪ ਵਿੱਚ ਰਿਹਾ। ਇੱਕ ਨੇ ਬੋਲਿਆ, ਦੂਜੇ ਨੇ ਸੁਣਿਆ, ਉਹਨੇ ਕੰਠ ਕਰ ਲਿਆ। ਉਸ ਤੋਂ ਅੱਗੇ ਇਹ ਕਈ ਸਦੀਆਂ ਤੱਕ ਸਿਰਫ ਮੌਖਿਕ ਰੂਪ ਤੇ ਕੰਨਾਂ ਦੀ ਸਰੋਪ ਦੇ ਵਿੱਚ ਰਿਹਾ। ਇਹਨੂੰ ਹਸਤ ਲਿਖਤ ਕਿਸੇ ਨੇ ਜਾਮਾ ਨਹੀਂ ਪਹਿਨਾਇਆ। ਇਸੇ ਕਰਕੇ ਵੇਦ ਦੇ ਜਿਹੜੇ ਸ਼ਲੋਕ ਨੇ ਉਹਨਾਂ ਲਈ ਇੱਕ ਸ਼ਬਦ ਵਰਤਿਆ ਜਾਂਦਾ ਸ਼ਰੂਤੀ।
ਤੇ ਸ਼ਰੂਤੀ ਦਾ ਮਤਲਬ ਇਹ ਹੈ ਕਿ ਜੋ ਸੁਣਿਆ ਹੋਇਆ, ਇਹ ਨਿਰੰਤਰ ਕਈ ਸਦੀਆਂ ਤੱਕ ਮੈਂ ਸ਼ਬਦ ਵਰਤਾਂਗਾ। ਜਿਹੜਾ ਵੇਦ ਹੈ ਉਹ ਸਿਰਫ ਸੁਣਿਆ ਗਿਆ ਤੇ ਜ਼ਬਾਨ ਤੋਂ ਬੋਲਿਆ ਗਿਆ। ਜਿਨ੍ਹਾਂ ਲੋਕਾਂ ਨੇ ਇੰਨਾ ਸਮਾਂ ਸਦੀਆਂ ਤੱਕ ਪੀੜ੍ਹੀ ਦਰ ਪੀੜ੍ਹੀ ਇਹਨਾਂ ਸ਼ਬਦਾਂ ਨੂੰ ਜ਼ਬਾਨ ਰਾਹੀਂ ਕੰਠ ਕੀਤਾ, ਅਗਲੇ ਨੂੰ ਸੁਣਾਇਆ, ਇੱਕ ਦਿਨ ਐਸੀ ਘੜੀ ਆ ਗਈ ਕਿ ਜਦੋਂ ਉਸ ਗਿਆਨ ਨੂੰ ਚਰੰਜੀਵ ਲਈ ਸਦੀਵ ਕਾਲ ਲਈ ਸਥਾਪਿਤ ਕਰਨ ਵਾਸਤੇ ਉਹਨਾਂ ਨੇ ਵੀ ਸੰਸਕ੍ਰਿਤ ਦੇ ਅੱਖਰਾਂ ਦੇ ਰਾਹੀਂ ਉਸ ਗਿਆਨ ਨੂੰ ਅੱਖਰੀ ਜਾਮਾ ਪਹਿਨਾ ਦਿੱਤਾ। ਮੈਂ ਫਿਰ ਆਪ ਨੂੰ ਬੇਨਤੀ ਕਰਾਂਗਾ ਕਿ ਦੁਨੀਆ ਵਿੱਚ ਜਿਤਨੇ ਵੀ ਪੈਗੰਬਰ ਹੋਏ, ਠੀਕ ਹੈ, ਉਹਨਾਂ ਆਪਣੀਆਂ ਸਿੱਖਿਆਵਾਂ, ਉਹਨਾਂ ਆਪਣੇ ਉਪਦੇਸ਼ ਸਦੀਵ ਕਾਲ ਰੱਖਣ ਵਾਸਤੇ ਜ਼ਬਾਨ ਤੋਂ ਬੋਲੇ ਤੇ ਚੇਲਿਆਂ ਨੇ, ਸ਼ਾਗਿਰਦਾਂ ਨੇ ਉਹਨਾਂ ਸ਼ਬਦਾਂ ਨੂੰ, ਉਹਨਾਂ ਸਿੱਖਿਆਵਾਂ ਨੂੰ, ਉਹਨਾਂ ਉਪਦੇਸ਼ਾਂ ਨੂੰ ਕਲਮਬੰਦ ਕਰ ਲਿਆ। ਬਹੁਤ ਵੱਡੇ ਗ੍ਰੰਥ ਵੀ ਨੇ, ਬਹੁਤ ਛੋਟੇ ਗ੍ਰੰਥ ਵੀ ਨੇ। ਖੈਰ, ਆਪਾਂ ਆਪਣੇ ਵਿਸ਼ੇ ਤੇ ਰਹੀਏ। ਇਸ ਮਨੁੱਖੀ ਇੱਕ ਸੁਭਾਅ ਹੈ ਕਿ ਇਸ ਨੇ ਸਦੀਵ ਕਾਲ ਗਿਆਨ ਨੂੰ ਰੱਖਣ ਵਾਸਤੇ ਲਿਖਾਈ ਅੱਖਰ ਤੇ ਕਾਗਜ਼ਾਂ ਦੀ ਉਸ ਵਕਤ ਅੱਤ ਦੀ ਲੋੜ ਸੀ। ਇਸੇ ਕਰਕੇ ਗੁਰਦੇਵ ਨੇ ਬਾਣੀ 'ਚ ਸੱਚ ਇਹ ਵੇ ਅੱਖਰਾਂ ਦੀ ਰੱਜ ਕੇ ਵਡਿਆਈ ਵੀ ਕੀਤੀ, ਪਰ ਨਾਲ ਇੰਨੀ ਬਰੀਕੀ ਵਰਤੀ ਕਿ ਇਹਨਾਂ ਅੱਖਰਾਂ ਦਾ ਅਦਬ, ਇਹਨਾਂ ਅੱਖਰਾਂ ਦਾ ਸਤਿਕਾਰ ਕਰੀ, ਪਰ ਜਿਹੜਾ ਗਿਆਨ ਇਹਨਾਂ ਅੱਖਰਾਂ ਦੇ ਵਿੱਚ ਸਮੋਇਆ ਹੋਇਆ ਹੈ, ਫਿਰ ਬੇਨਤੀ ਸੁਣਿਓ, ਉਸ ਗਿਆਨ ਨਾਲ ਤੇਰੇ ਅੰਦਰ ਦਾ ਪਾਰ ਉਤਾਰਾ ਹੋ ਸਕਦਾ ਹੈ, ਪਰ ਜਿਸ ਰੱਬ ਦਾ ਜ਼ਿਕਰ ਕੀਤਾ ਗਿਆ ਹੈ ਉਹਨੂੰ ਅੱਖਰਾਂ ਵਿੱਚ ਵੀ ਮੁਕੰਮਲ ਬਿਆਨ ਨਹੀਂ ਕੀਤਾ ਜਾ ਸਕਦਾ। ਇਸ ਗੱਲ ਨੂੰ ਥੋੜਾ ਜਿਹਾ ਮੇਰੀ ਨੂੰ ਧਿਆਨ ਨਾਲ ਸੁਣਿਓ, ਜਿਹੜੀ ਮੈਂ ਬੇਨਤੀ ਅੱਜ ਕਰਨ ਲੱਗਾ ਕਿ ਅੱਖਰਾਂ ਵਿੱਚ ਅੱਖਰਾਂ ਦਾ ਜੋੜ ਸ਼ਬਦ ਹੈ, ਸ਼ਬਦ ਵਿੱਚ ਪਿਆਰੇ ਪ੍ਰੀਤਮ ਦੀ, ਪਰਮੇਸ਼ਵਰ ਦੀ ਬਾਤ ਹੈ, ਪਰ ਸੱਚ ਇਹ ਵੇ ਗੁਰੂ ਜੀ ਅੱਖਰ ਲਿਖ ਕੇ ਫਿਰ ਇੱਕ ਗੱਲ ਦੇ ਬਾਰੇ ਵਾਰ-ਵਾਰ ਕਹਿੰਦੇ ਆ ਕਿ ਜਿਸ ਬਾਰੇ ਤੈਨੂੰ ਕਹਿ ਰਿਹਾ ਉਸ ਨੂੰ ਮੁਕੰਮਲ ਅੱਖਰਾਂ ਵਿੱਚ ਵੀ ਬਿਆਨ ਨਹੀਂ ਕੀਤਾ ਜਾ ਸਕਦਾ। ਜਿਵੇਂ ਹਜ਼ੂਰ ਦਾ ਇੱਕ ਬਚਨ ਅਸੀਂ ਪੜ੍ਹਦੇ ਹਾਂ, ਖਾਸ ਕਰਕੇ ਜਪਜੀ ਸਾਹਿਬ ਦੀ ਇਹ ਪੌੜੀ, ਅਸੰਖ ਨਾਮ ਅਸੰਖ ਥਾਮ ਅਗੰਮ ਅਗੰਮ ਅਸੰਖ ਲੋ, ਅਸੰਖ ਕਹਿ ਸਿਰ ਭਾਰ ਹੋਏ, ਅੱਖਰੀ ਨਾਮ ਅੱਖਰੀ ਸਾਲਾਹ, ਅੱਖਰੀ ਗਿਆਨ ਗੀਤ ਗੁਣ ਗਾਹ, ਅੱਖਰੀ ਲਿਖਣ ਬੋਲਣ ਬਾਣ, ਅੱਖਰਾ ਸਿਰ ਸੰਜੋਗ ਵਖਾਣ। ਪਰ ਨਾਲ ਅਗਲੀ ਤੁਕ ਨੇ ਕਹਿ ਦਿੱਤਾ, ਅੱਖਰੀ ਸਲਾਹ ਹੈ, ਅੱਖਰੀ ਨਾਮ ਹੈ, ਅੱਖਰੀ ਪਰਮਾਤਮਾ ਦੇ ਗੁਣ ਗਾਇਨ ਕਰ ਸਕਣਾ, ਪਰ ਇੱਕ ਗੱਲ ਜ਼ਿਹਨ ਵਿੱਚ ਰੱਖੀ, ਜਿਨ ਇਹ ਲਿਖੇ ਤਿਸ ਸਿਰ ਨਾਹੀ। ਪਰ ਜਿਸ ਪਰਮਾਤਮਾ ਲਈ ਆਪਾਂ ਅੱਖਰ ਵਰਤਨੇ ਪਏ ਖਾਂ, ਹਕੀਕਤ ਇਹ ਵੇ ਅੱਖਰਾਂ ਰਾਹੀਂ ਉਹਦੀ ਸਿਫਤ ਕੀਤੀ ਜਾ ਸਕਦੀ ਏ, ਪਰ ਗੁਰਮੁਖੋ ਯਾਦ ਰੱਖਿਓ, ਕਦੀ ਵੀ ਉਹਨੂੰ ਅੱਖਰਾਂ ਦੇ ਵਿੱਚ ਮੁਕੰਮਲ ਬਿਆਨ ਨਹੀਂ ਕੀਤਾ ਜਾ ਸਕਦਾ। ਇਸ ਨੂੰ ਥੋੜਾ ਜਿਹਾ ਖੁੱਲ੍ਹ ਦਿਲੀ ਨਾਲ ਸੁਣਿਓ, ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਤੇ ਮੈਂ ਰਸਤੇ ਸੋਚ ਰਿਹਾ ਸੀ ਕਿ ਸਾਰੇ ਧਰਮ ਗ੍ਰੰਥ ਸਤਿਕਾਰਯੋਗ ਨੇ। ਬਾਬਾ ਜੀ ਨੇ ਕਿਹਾ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਇਹਦਾ ਮਤਲਬ ਧਰਮ ਗ੍ਰੰਥ ਦੇ ਉਪਦੇਸ਼ ਨੂੰ ਜਦੋਂ ਅਮਲੀ ਜਾਮਾ ਨਹੀਂ ਪਹਿਨਾਇਆ ਜਾਂਦਾ, ਕਈ ਵਾਰੀ ਲੋਕ ਧਰਮ ਗ੍ਰੰਥ ਵੱਲ ਉਂਗਲ ਚੁੱਕਦੇ ਆ, ਗੁਰੂ ਕਹਿੰਦਾ ਨਹੀਂ, ਧਰਮ ਗ੍ਰੰਥ ਦੀ ਸ਼ਬਦਾਵਲੀ ਵੱਲ ਤੂੰ ਮਤ ਤਰਕ ਕਰ, ਤੂੰ ਉਸ ਬੰਦੇ ਵੱਲ ਤਰਕ ਕਰ ਜਿਹੜਾ ਉਸ ਮਤ ਨੂੰ ਆਪਣੀ ਜ਼ਿੰਦਗੀ 'ਚ ਧਾਰਨ ਨਹੀਂ ਕਰ ਸਕਿਆ। ਫਿਰ ਬੇਨਤੀ ਹੈ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ, ਜਿਹੜਾ ਉਸ ਦੀ ਵਿਚਾਰ ਨਹੀਂ ਕਰਦਾ। ਮੈਂ ਇੱਕ ਹੋਰ ਬੇਨਤੀ ਆਪ ਨੂੰ ਕਰਾਂ, ਸਤਿਗੁਰੂ ਦੀ ਅੰਮ੍ਰਿਤ ਬਾਣੀ ਵਿੱਚ ਜਦੋਂ ਅਸੀਂ ਪਾਠ ਕਰਨੇ ਆ, ਇਹ ਅੱਖਰ ਖਿਰ ਜਾਏਂਗੇ, ਓਏ ਅੱਖਰ ਇਨ ਮੈਂ ਨਾਹੇ। ਇੱਕ ਹੋਰ ਮੈਂ ਸਿੱਧੀ ਜੀ ਉਦਾਹਰਨ ਆਪ ਜੀ ਨੂੰ ਦਿਆਂ। ਚਲੋ ਮੈਂ ਗੱਲ ਜੋ ਭਾਈ ਸਾਹਿਬ ਨੇ ਪੜ੍ਹਿਆ ਮੈਂ ਉਹੀ ਕਰਨੀ ਹੈ। ਕਬੀਰ ਸਾਹਿਬ ਜੀ ਦਾ ਇੱਕ ਬਚਨ ਆਉਂਦਾ ਹੈ। ਅਸੀਂ ਕਈ ਵਾਰੀ ਅੱਖਰ ਲਿਖਨੇ ਆ, ਉਹਨਾਂ ਅੱਖਰਾਂ ਨੂੰ ਮਿਟਾ ਦਿੰਨੇ ਆ। ਦੇਖੋ, ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜਾ ਸ਼ੁਰੂਆਤ ਹੈ ਇੱਕ ਓੰਕਾਰ ਹੈ। ਕਬੀਰ ਸਾਹਿਬ ਜੀ ਨੇ ਸ਼ਬਦ ਵਰਤਿਆ, ਉਹ ਕਹਿੰਦੇ ਨੇ ਪੁਰਾਤਨ ਸਮੇਂ ਜਿਵੇਂ ਪੱਟੀ ਮਹਾਰਾਜ ਜੀ ਨੇ ਲਿਖੀ ਕਿ ਫੱਟੀ ਦੇ ਉੱਪਰ ਓੰਕਾਰ ਲਿਖਿਆ ਜਾਂਦਾ ਹੈ। ਉਸ ਵਕਤ ਭਗਤ ਜੀ ਦਾ ਇਹ ਬਚਨ ਹੈ, ਕਹਿੰਦੇ ਨੇ ਮੈਂ ਇਸ ਗੱਲ ਨੂੰ ਸਵੀਕਾਰਨਾ ਕਿ ਸਭ ਦਾ ਆਦ ਜਿਹੜਾ ਹੈ ਓੰਕਾਰ ਹੈ, ਜਿਹਨੂੰ ਗੁਰੂ ਜੀ ਨੇ ਕਿਹਾ ਇੱਕ ਓੰਕਾਰ, ਸਭ ਦਾ ਮੁੱਢ ਸਭ ਦਾ ਆਦ ਓੰਕਾਰ ਹੈ, ਪਰ ਜਿਸ ਨੂੰ ਤੂੰ ਲਿਖਣਾ ਪਿਆ, ਲਿਖਣ ਤੋਂ ਬਾਅਦ ਫਿਰ ਮੇਟਣਾ ਪਿਆ, ਚੇਤੇ ਰੱਖੀ ਨਾ ਉਹ ਲਿਖਿਆ ਜਾਂਦਾ ਤੇ ਨਾ ਦੁਬਾਰਾ ਉਹ ਮੇਟਿਆ ਜਾਂਦਾ। ਇਸ ਬੇਨਤੀ ਨੂੰ ਫਿਰ ਸ਼ਬਦ ਸੁਣਿਓ, ਕਬੀਰ ਸਾਹਿਬ ਜੀ ਦਾ ਅੰਮ੍ਰਿਤ ਬਚਨ ਹੈ, ਓੰਕਾਰ ਆਦ ਮੈਂ ਜਾਣਾ। ਕਹਿੰਦੇ ਨੇ ਮੈਂ ਇਹ ਮੰਨਣਾ ਕਿ ਓੰਕਾਰ ਆਦ ਹੈ। ਇਸ ਨੁਕਤੇ ਨੂੰ ਫਿਰ ਗੁਰਮੁਖੋ ਬਰੀਕੀ ਨਾਲ ਬੇਨਤੀ ਸੁਣਿਓ। ਓੰਕਾਰ ਆਦ ਮੈਂ ਜਾਣਾ, ਮੈਂ ਜਾਣਨਾ ਵਾਂ ਓੰਕਾਰ ਸਭ ਦਾ ਆਦ ਹੈ, ਲਿਖ ਅਰ ਮੇਟੈ ਤਾਹੇ ਨਾ ਮਾਨਾ, ਪਰ ਉਸ ਨੂੰ ਨਾ ਕੋਈ ਲਿਖ ਸਕਦਾ ਹੈ ਨਾ ਕੋਈ ਮੇਟ ਸਕਦਾ ਹੈ। ਤੇ ਜੇ ਤੂੰ ਲਿਖ ਕੇ ਕਹਿ ਮੈਂ ਓੰਕਾਰ ਲਿਖ ਦਿੱਤਾ ਤੇ ਦੁਬਾਰਾ ਮੇਟ ਕੇ ਕਹਿ ਮੈਂ ਮੇਟ ਦਿੱਤਾ, ਕਹਿੰਦੇ ਨੇ ਲਿਖਣਾ ਤੇ ਮੇਟਣਾ ਤੇਰੀ ਬਿਰਤੀ ਹੈ, ਨਾ ਓੰਕਾਰ ਪੂਰਾ ਲਿਖਿਆ ਜਾਂਦਾ ਤੇ ਨਾ ਉਹਨੂੰ ਮੇਟਿਆ ਜਾਂਦਾ।
ਪਰ ਮਨੁੱਖੀ ਮਨ ਕਹੇਗਾ ਕਿ ਅਸੀਂ ਤਾਂ ਓੰਕਾਰ ਊੜਾ ਖੁੱਲਾ ਪਾ ਕੇ ਕੱਕੇ ਨੂੰ ਕੰਨਾ ਤੇ ਰਾਰਾ ਪਾ ਕੇ ਓੰਕਾਰ ਲਿਖਦੇ ਹਾਂ। ਮੇਰੀ ਫਿਰ ਬੇਨਤੀ ਸੁਣਿਓ, ਆਪ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਾਂ ਸਾਰੇ ਪਾਠ ਕਰਨੇ, ਪਰ ਗੁਰੂ ਗ੍ਰੰਥ ਸਾਹਿਬ ਵਾਰ-ਵਾਰ ਦੁਹਾਈ ਦੇ ਕੇ ਕਹਿੰਦੇ ਨੇ ਭਾਈ ਸੱਜਣੋ ਕਿ ਜਿੰਨੀ ਸਮਝ ਪਈ ਅਸੀਂ ਤੁਹਾਨੂੰ ਓਨਾ ਕੁ ਕਹਿ ਦਿੱਤਾ, ਪਰ ਚੇਤੇ ਰੱਖੋ ਜੋ ਕੁਝ ਕਹਿ ਦਿੱਤਾ ਇਸ ਕਹਿਣ ਦੇ ਬਾਵਜੂਦ ਵੀ ਅਣਕਹਿਆ ਬਹੁਤ ਬਚ ਗਿਆ। ਹੁਣ ਉਸ ਅਣਕਹੇ ਨੂੰ ਕਿਹੜੇ ਅੱਖਰਾਂ 'ਚ ਆਪਾਂ ਕਰਾਂਗੇ? ਰਸਤੇ 'ਚ ਭਾਈ ਦਵਿੰਦਰ ਸਿੰਘ ਉਹਨਾਂ ਦਾ ਫੋਨ ਗਿਆ, ਮੇਰੇ ਕੰਨਾਂ 'ਚ ਆਵਾਜ਼ ਪਈ, ਗਿਆਨੀ ਕ੍ਰਿਸ਼ਨ ਸਿੰਘ ਜੀ ਹੁਣੀ ਕਥਾ ਕਰ ਰਹੇ ਸਨ। ਮੈਂ ਜਿਹੜੀ ਬੇਨਤੀ ਅੱਜ ਕਰਨ ਲੱਗਾ, ਅੱਖਰ ਸਾਡੀ ਜ਼ਿੰਦਗੀ ਦਾ ਸਹਾਰਾ ਨੇ, ਉਹ ਅੱਖਰ ਜਿਨ੍ਹਾਂ ਵਿੱਚ ਪਰਮਾਤਮਾ ਦੀ ਸਿਫਤ ਹੋਵੇ। ਸੱਚ ਇਹ ਵੀ ਅਸੀਂ ਇਹਨੂੰ ਰੁੱਖੇ ਪਨ ਨਹੀਂ ਲਾਂਗੇ। ਉਹਨਾਂ ਅੱਖਰਾਂ ਦਾ, ਉਹਨਾਂ ਕਾਗਜ਼ ਦਾ, ਉਸ ਕਲਮ ਦਾ, ਉਸ ਸ਼ਾਹੀ ਦਾ, ਈਵਨ ਕਿ ਉਹਨਾਂ ਹੱਥਾਂ ਨੂੰ ਵੀ ਨਮਸਕਾਰ ਕੀਤੀ ਗਈ ਜਿਨ੍ਹਾਂ ਹੱਥਾਂ ਦੇ ਨਾਲ ਸੱਚ ਦੀ ਬਾਣੀ ਦੇ ਅੱਖਰ ਲਿਖੇ ਗਏ। ਅਸੀਂ ਗੁਰਦੇਵ ਦਾ ਬਚਨ ਪੜ੍ਹਦੇ ਹਾਂ, ਧੰਨ ਸੋ ਕਾਗਦ ਕਲਮ ਧੰਨ, ਧੰਨ ਭਾਂਡਾ ਤਨ ਮਸ, ਧੰਨ ਸੋ ਨਾਮ ਧੰਨ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਮਹਾਰਾਜ ਕਹਿੰਦੇ ਨੇ ਅੱਖਰ ਵੀ ਧੰਨ, ਕਾਗਜ਼ ਵੀ ਧੰਨ, ਧੰਨ ਸੋ ਕਾਗਦ ਕਲਮ ਧੰਨ, ਧੰਨ ਭਾਂਡਾ ਧੰਨ ਮਸ, ਧੰਨ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਲਿਖਾਰੀ ਵੀ ਧੰਨਤਾ ਜੋ ਵੇਖੋ, ਇੱਥੇ ਕਾਗਜ਼ ਵੀ ਹੈ, ਸ਼ਾਹੀ ਵੀ ਹੈ, ਕਲਮ ਵੀ ਹੈ, ਲਿਖਾਰੀ ਵੀ ਹੈ, ਤੇ ਸੱਚਮੁੱਚ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਦਾ ਹਰਮੰਦਰ ਵਿੱਚ ਹੋਇਆ ਹੈ। ਜਿਹੜਾ ਸ਼ਲੋਕ ਦਾਸ ਨੇ ਪੜ੍ਹਿਆ ਉਹ ਸਭ ਕੁਝ ਰਾਮਸਰ ਦੀ ਧਰਤੀ ਤੇ ਵਾਪਰਿਆ। ਕਾਗਜ਼ ਵੀ ਇੱਥੇ ਤਿਆਰ ਹੁੰਦਾ ਰਿਹਾ, ਕਲਮਾਂ ਵੀ ਇੱਥੇ ਤਿਆਰੀਆਂ ਕੀਤੀਆਂ, ਸ਼ਾਹੀ ਭਾਈ ਬੰਨੋ ਨੇ ਇੱਥੇ ਤਿਆਰ ਕੀਤੀ, ਲਿਖਾਉਣ ਵਾਲੇ ਗੁਰੂ ਅਰਜਨ ਦੇਵ ਉਹਨਾਂ ਸਮਾਂ ਇੱਥੇ ਹੀ ਬਿਰਾਜਮਾਨ ਰਹੇ ਤੇ ਲਿਖਣ ਵਾਲਾ ਲਿਖਾਰੀ ਭਾਈ ਗੁਰਦਾਸ ਸਾਹਿਬ ਵੀ ਇੱਥੇ ਬਿਰਾਜਮਾਨ ਰਿਹਾ। ਇਸ ਕਰਕੇ ਮੈਂ ਸ਼ਲੋਕ ਤਾਂ ਲਿਆ ਕਿ ਇੱਥੇ ਕਾਗਜ਼, ਕਲਮ, ਲਿਖਾਰੀ, ਸ਼ਾਹੀ, ਦਵਾਤ ਸਭ ਕੁਝ ਆ ਜਾਂਦਾ ਹੈ। ਪਰ ਮੈਂ ਆਪ ਜੀ ਨੂੰ ਬੇਨਤੀ ਕਰ ਰਿਹਾ, ਭਾਈ ਲਾਲੋ ਸਾਹਿਬ ਦਾ ਸ਼ਾਇਦ ਜ਼ਿਕਰ ਕਰ ਰਹੇ ਸਨ ਭਾਈ ਸਾਹਿਬ, ਮੇਰੇ ਕੰਨ 'ਚ ਥੋੜੀ ਜਿਹੀ ਆਵਾਜ਼ ਪਈ। ਮੈਂ ਇੱਕ ਬੇਨਤੀ ਆਪ ਨੂੰ ਕਰਨੀ ਹੈ, ਕਿਉਂਕਿ ਇਸ ਵਰੇ ਸਾਰਾ ਸਿੱਖ ਜਗਤ ਗੁਰੂ ਨਾਨਕ ਸਾਹਿਬ ਦਾ 550 ਸਾਲਾ ਮਨਾ ਰਿਹਾ, ਸਾਰੇ ਸਿੱਖ। ਮੈਂ ਪਿਛਲੇ ਦਿਨੀ ਵੀ ਮੰਜੀ ਸਾਹਿਬ ਬੇਨਤੀ ਕੀਤੀ, ਵੇਖੋ ਹਰ ਇੱਕ ਸੰਸਥਾ ਆਪਣੇ ਵੱਲੋਂ ਪੂਰਾ ਜ਼ੋਰ ਲਾਏਗੀ, ਪਰ ਇੱਕ ਮੈਂ ਬੇਨਤੀ ਆਪ ਨੂੰ ਕਰਾਂ, ਜੇ ਚੰਗੀ ਲੱਗੇ ਇਹੀ ਗੱਲ ਮੰਜੀ ਸਾਹਿਬ ਕਹੀ ਸੀ, ਸਭ ਤੋਂ ਛੋਟਾ ਕੰਮ ਤੇ ਜਿਹੜਾ ਸਭ ਤੋਂ ਵੱਡਾ ਗੁਰੂ ਗ੍ਰੰਥ ਸਾਹਿਬ ਵਿੱਚ, ਸਭ ਤੋਂ ਛੋਟਾ ਕੰਮ ਮੈਂ ਕਿਹਾ 38 ਪੌੜੀਆਂ ਜਪਜੀ ਸਾਹਿਬ ਦੀਆਂ ਸ਼ਲੋਕ ਸਮੇਤ, ਘੱਟੋ ਘੱਟ ਜਿਨ੍ਹਾਂ ਬੰਦਿਆਂ ਨੇ ਅੱਜ ਤੱਕ ਜ਼ਿੰਦਗੀ 'ਚ ਕਦੀ ਜਪ ਦਾ ਪਾਠ ਨਹੀਂ ਕੀਤਾ, 550 ਸਾਲਾਂ ਤੇ ਪ੍ਰਣ ਕਰਨ ਕਿ ਅਸੀਂ ਅੱਜ ਤੋਂ ਬਾਅਦ ਜਪਜੀ ਸਾਹਿਬ ਦਾ ਪਾਠ ਰੋਜ਼ ਕਰਾਂਗੇ ਤੇ ਅਰਦਾਸ ਕਰਨ ਕਿ ਅੰਤਲੇ ਸਵਾਸ ਤੱਕ ਗੁਰੂ ਨਾਨਕ ਸਾਹਿਬ ਦੀ ਬਾਣੀ ਸਾਨੂੰ ਇਹ ਵਿਸਰੇ ਨਾ। ਠੀਕ ਹੈ, ਲੰਗਰ ਤਾਂ ਪਿਛਲੇ ਵਰਿਆਂ 'ਚ ਵੀ ਛਕਿਆ, ਨਗਰ ਕੀਰਤਨ 'ਚ ਆਪਾਂ ਨਾਲ ਸਾਰੇ ਤੁਰਾਂਗੇ, ਪਰ ਮੈਂ ਬੇਨਤੀ ਕਰਾਂਗਾ ਹਰ ਸਿੱਖ ਜਪਜੀ ਸਾਹਿਬ ਦਾ ਪਾਠ ਜਿੰਨੇ ਕਰ ਸਕਦਾ ਹੈ ਵੱਧ ਤੋਂ ਵੱਧ ਜਪਜੀ ਸਾਹਿਬ ਦੇ ਪਾਠ ਕਰੇ। ਤੇ ਇਸ ਪਾਠ ਵਿੱਚ ਮੈਂ ਜਿਹੜੀ ਆਪ ਨੂੰ ਅਰਜ਼ ਕੀਤੀ, ਅੱਖਰਾਂ ਵਿੱਚ ਬਿਆਨ ਹੈ, ਪਰ ਅੱਖਰਾਂ ਵਿੱਚ ਗੁਰੂ ਫਿਰ ਬੋਲ ਕੇ ਕਹਿੰਦਾ ਨਹੀਂ, ਇਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਮੈਂ ਪਿਛਲੇ ਦਿਨਾਂ 'ਚ ਇੱਕ ਵਾਰ ਇੱਥੇ ਕਥਾ ਕਰਦਿਆਂ ਅਰਜ਼ ਕੀਤੀ ਸੀ ਕਿ ਸਭ ਤੋਂ ਜ਼ਿਆਦਾ ਨੰਨੇ ਅੱਖਰ ਦੀ ਵਰਤੋਂ ਗੁਰੂ ਨਾਨਕ ਸਾਹਿਬ ਨੇ ਜਪਜੀ ਸਾਹਿਬ 'ਚ ਕੀਤੀ ਹੈ। ਪਰ ਜਦੋਂ ਆਪ ਪਾਠ ਕਰਦੇ, ਗੁਰੂ ਨਾਨਕ ਸਾਹਿਬ ਦੀ ਏਡੀ ਵੱਡੀ ਬਖਸ਼ੀਸ਼ ਹੈ ਕਿ ਜਪਜੀ ਸਾਹਿਬ ਦੇ ਪਾਠ ਵਿੱਚ ਗੁਰਦੇਵ ਅੱਖਰਾਂ ਨਾਲ ਬੋਲੀ ਵੀ ਜਾਂਦੇ ਆ, ਪਰ ਨਾਲ ਨਾਲ ਗੁਰੂ ਨਾਨਕ ਸਾਹਿਬ ਬਖਸ਼ਿਸ਼ ਕਰਦੇ ਆ, ਇਹ ਵੀ ਕਹਿ ਜਾਂਦੇ ਆ ਨਹੀਂ ਨਹੀਂ, ਜੋ ਮੈਂ ਕਹਿ ਦਿੱਤਾ ਇਹ ਇੰਨਾ ਨਹੀਂ, ਇਸ ਤੋਂ ਅੱਗੇ ਵੀ ਬਹੁਤ ਕੁਝ ਹੈ। ਥੋੜਾ ਜਿਹਾ ਮੇਰੀਆਂ ਬੇਨਤੀਆਂ ਵੱਲ ਧਿਆਨ ਦਿਆ ਜੇ ਗੁਰਮੁਖੋ। ਮੈਂ ਕਿਹਾ ਵੀ ਕਥਿਆ ਜ਼ਰੂਰ ਹੈ, ਪਰ ਕਥਨ ਦੇ ਬਾਵਜੂਦ ਵੀ ਗੁਰੂ ਕਹਿੰਦਾ ਉਹ ਅਜੇ ਵੀ ਅਕਥ ਹੈ, ਉਸ ਨੂੰ ਕਥਿਆ ਨਹੀਂ ਜਾ ਸਕਦਾ। ਮੈਂ ਇੱਕ ਵਾਰ ਇਹ ਵੀ ਅਰਜ਼ ਕੀਤੀ ਸੀ ਕਿ ਸਭ ਤੋਂ ਜ਼ਿਆਦਾ ਟੀਕੇ ਜਪਜੀ ਸਾਹਿਬ ਦੀ ਬਾਣੀ ਦੇ ਹੋਏ, ਸੈਂਕੜਿਆਂ ਦੀ ਗਿਣਤੀ ਵਿੱਚ ਜਪਜੀ ਸਾਹਿਬ ਦੇ ਅਰਥ ਕੀਤੇ, ਸਿੱਖ ਵਿਦਵਾਨਾਂ ਨੇ ਵੀ ਕੀਤੇ, ਅਨਮਤ ਵਾਲਿਆਂ ਨੇ ਵੀ ਕੀਤੇ, ਪਰ ਅੱਜ ਤੱਕ ਕੋਈ ਟੀਕਾ ਆਪਾਂ ਇਹ ਨਹੀਂ ਕਹਿ ਸਕਦੇ ਇਹ ਮੁਕੰਮਲ ਹੈ, ਇਹਦੇ ਵਿੱਚ ਜੋ ਅਰਥ ਦਿੱਤੇ ਗਏ ਬਸ ਇਹੀ ਆਖਰੀ ਸੱਚ। ਮੈਂ ਫਿਰ ਬੇਨਤੀ ਸੁਣੀ, ਮੈਨੂੰ ਪਤਾ ਸੀ ਕਹਿੰਦੇ ਆ ਕਿ ਫਲਾਣਾ ਜਿਹੜਾ ਟੀਕਾ ਹੈ ਉਹ ਸੱਚਮੁੱਚ ਅਥੈਂਟਿਕ ਹੈ, ਉਹ ਪ੍ਰਮਾਣਿਕ ਹੈ, ਇਹ ਸ਼ਬਦ ਵਰਤਨੇ। ਪਰ ਗੁਰਮੁਖੋ ਸੱਚ ਇਹ ਜੇ ਆਪ ਸੁਰਤ ਟਿਕਾ ਕੇ ਜਪਜੀ ਦਾ ਆਨੰਦ ਮਾਣੋ ਤੇ ਜਪਜੀ ਸਾਹਿਬ ਦੀ ਬਾਣੀ ਚ ਖੁਦ ਗੁਰੂ ਕਹਿ ਰਿਹਾ ਹੈ ਕਿ ਜੋ ਕੁਝ ਮੈਂ ਬੋਲ ਰਿਹਾ ਪਿਆ ਬਸ ਇੰਨਾ, ਇਸ ਤੋਂ ਅੱਗੇ ਨਹੀਂ ਬੋਲਿਆ ਜਾ ਸਕਦਾ। ਥੋੜੇ ਜਿਹੇ ਆਓ ਮੇਰੀ ਬੇਨਤੀ, ਆਪਾਂ ਤੁਕਾਂ ਲੈ ਲਾਂਗੇ, ਸੌਖਾ ਹੋ ਜਾਏਗਾ ਮੈਨੂੰ। ਮੈਂ ਆਪ ਨੂੰ ਬੇਨਤੀ ਕਰਾਂ, ਸਿਰਫ ਥੋੜੀ ਇੱਕ ਪੰਛੀ ਝਾਤ ਮਾਰੀਏ ਜਪਜੀ ਸਾਹਿਬ ਤੇ। ਅਸੀਂ ਪਹਿਲੀ ਪੌੜੀ ਪੜ੍ਹਨੇ, ਪਹਿਲੀ ਪੌੜੀ ਵਿੱਚ ਅੰਤ ਮਹਾਰਾਜ ਇਹਨਾਂ ਤੁਕਾਂ ਨਾਲ ਕਰਦੇ ਆ ਕਿ ਕਿਵ ਸਚਿਆਰਾ ਹੋਈਐ, ਕਿਵ ਕੂੜਾ ਟੁੱਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਸੁਣੋ ਇਸ ਬੇਨਤੀ, ਹੁਕਮ ਰਜਾਈ ਚੱਲਣਾ ਪ੍ਰੈਕਟੀਕਲ ਹੈ, ਇਹਦੇ ਮੁਤਾਬਕ ਤੁਰਨਾ।
ਨਾਲ ਇੱਕ ਸ਼ਬਦ ਵਰਤਿਆ, ਨਾਨਕ ਲਿਖਿਆ ਨਾਲ। ਉਹ ਹੁਕਮ ਜਿਹੜਾ ਜੀਵ ਦੀ ਹੋਂਦ ਦੇ ਨਾਲ ਹੀ ਪ੍ਰਮਾਤਮਾ ਨੇ ਲਿਖ ਦਿੱਤਾ ਹੈ। ਜੇ ਖੁਸ਼ੀ ਨਾਲ ਚੱਲ ਪਏਗਾ ਤੇ ਸੱਚਮੁੱਚ ਪ੍ਰਸੰਨਤਾ ਦਾ ਪਾਤਰ ਬਣੇਗਾ। ਜੇ ਤੂੰ ਉਲਾਮੇ ਤੇ ਗਿਲੇ ਸ਼ਿਕਵੇ ਕਰਦਾ ਰਿਹਾ, ਚੇਤੇ ਰੱਖੀ ਨਾਲ ਲਿਖੇ ਹੁਕਮ ਨੇ ਫਿਰ ਵੀ ਵਰਤਣਾ ਹੈ, ਤੂੰ ਰੋਂਦਾ ਰਹੇਗਾ, ਹੁਕਮ ਫਿਰ ਵੀ ਤੈਨੂੰ ਮੰਨਣਾ ਪਏਗਾ, ਕਿਉਂਕਿ ਲਿਖਿਆ। ਹੁਣ ਬੇਨਤੀ ਅਗਲੀ ਸੁਣਿਓ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਫਿਰ ਅੱਗੇ ਮਹਾਰਾਜ ਕਹਿੰਦੇ ਨੇ ਹੁਕਮੀ ਹੋਵਣ ਆਕਾਰ, ਕਮਾਲ ਕਰ ਦਿੱਤੀ। ਹੁਣ ਐਸ ਅੱਧੀ ਤੁਕ ਦੇ ਅਰਥ ਹਰ ਗਿਆਨੀ ਕਰ ਦੇਗਾ ਕਿ ਹੁਕਮ ਨਾਲ ਸਾਰੇ ਆਕਾਰ ਬਣੇ ਨੇ, ਪਰ ਅੱਗੇ ਮਹਾਰਾਜ ਅੱਧੀ ਤੁਕ ਵਿੱਚ ਕਹਿ ਰਿਹਾ ਹੁਕਮ ਨਾ ਕਹਿਆ ਜਾਈ। ਹੁਣ ਨਾ ਕਹਿਆ ਜਾਈ ਜਿਹੜਾ ਸ਼ਬਦ ਕਹੇ, ਇਹ ਗੁਰੂ ਨਾਨਕ ਸਾਹਿਬ ਨੇ ਮਾਣਿਆ ਹੈ ਹੁਕਮ ਨੂੰ, ਸੱਚਮੁੱਚ ਉਹਨਾਂ ਦਾ ਅਨੁਭਵ ਹੈ, ਪਰ ਉਹ ਕਹਿ ਰਹੇ ਨੇ ਮੈਂ ਕਹਿ ਨਹੀਂ ਸਕਦਾ। ਸੱਚ ਇਹ ਵੇ ਜਿਸ ਹੁਕਮ ਨੂੰ ਬਾਬਾ ਜੀ ਨਹੀਂ ਕਹਿ ਸਕਦਾ, ਕਥਾ ਵਾਲਾ ਇਸ ਅੱਧੀ ਤੁਕ ਦੇ ਕਿਤੇ ਅਰਥ ਕਰ ਸਕੇਗਾ? ਇਸ ਨੁਕਤੇ ਨੂੰ ਫਿਰ ਧਿਆਨ ਨਾਲ, ਇਸ ਤੋਂ ਅੱਗੇ ਚੱਲਦੇ। ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਏ। ਹੁਣ ਉਸ ਤੋਂ ਅਗਲੀ ਪੌੜੀ ਹੈ ਜਿਸ ਵਿੱਚ ਸਿਰਫ ਪਰਮਾਤਮਾ ਨੂੰ ਜਿਨ੍ਹਾਂ ਨੇ ਹੁਕਮ ਜਾਣ ਕੇ ਗਾਇਆ ਉਹਨਾਂ ਦਾ ਜ਼ਿਕਰ ਕੀਤਾ। ਇਸ ਪੌੜੀ ਦੇ ਅਖੀਰ ਵਿੱਚ ਇਹਦੀ ਕਥਾ ਕੀ ਹੋਵੇਗੀ ਜੀ? ਮਹਾਰਾਜ ਕਹਿੰਦੇ ਨੇ ਕਥਨਾ ਕਥੀ ਨਾ ਆਵੈ ਤੋਟ। ਇਹ ਕਥਾ ਹੋ ਰਹੀ, ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਜੇ ਕਰੋੜਾਂ ਕਰੋੜਾਂ ਬੰਦੇ ਬੋਲਣ ਲੱਗ ਪੈਣ, ਕਰੋੜਾਂ ਕਰੋੜਾਂ ਬੰਦੇ ਉਹਨੂੰ ਕਥਨ ਲੱਗ ਪੈਣ, ਫਿਰ ਵੀ ਉਸ ਪਰਮ ਸੱਚ ਨੂੰ ਕੋਈ ਨਹੀਂ ਕਥ ਸਕਦਾ। ਮੈਂ ਇਸ ਕਰਕੇ ਕਿਹਾ ਅੱਖਰ ਕਹਿ ਦਿੱਤੇ, ਬੋਲ ਦਿੱਤਾ, ਪਰ ਬੋਲੇ ਤੇ ਲਿਖੇ ਵਿੱਚ ਕਹਿ ਦਿੱਤਾ ਅਜੇ ਵੀ ਅਬੋਲ ਹੈ ਤੇ ਅਜੇ ਵੀ ਮੁਕੰਮਲ ਲਿਖਿਆ ਨਹੀਂ ਗਿਆ। ਹੁਣ ਉਹਨੂੰ ਕੌਣ ਕਹਿ ਸਕਦਾ ਜੀ? ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ, ਕਰੋੜਾਂ ਬੰਦੇ ਕਥ ਗਏ। ਇਸ ਤੋਂ ਅੱਗੇ ਚੱਲੀਏ ਆਪਾਂ ਪੰਜਵੀਂ ਪੌੜੀ ਦੇ ਅੰਤ ਚ ਆਈਏ। ਉਹ ਪੌੜੀ ਥਾਪਿਆ ਨਾ ਜਾਏ ਕੀਤਾ ਨਾ ਹੋਏ, ਉਸ ਵਿੱਚ ਬਚਨ ਹੈ ਜੇ ਹਉ ਜਾਣਾ। ਫਿਰ ਬੇਨਤੀ ਅਨੁਭਵ ਹੈ ਮੈਂ ਜਾਣ ਲਵਾਂ, ਪਰ ਨਾਲ ਸ਼ਬਦ ਕਹਿ ਦਿੱਤਾ ਮੈਂ ਕਹਿ ਨਹੀਂ ਸਕਾਂਗਾ, ਮੁਕੰਮਲ ਲਿਖ ਨਹੀਂ ਸਕਾਂਗਾ। ਜੇ ਹਉ ਜਾਣਾ ਆਖਾਂ ਨਾਹੀ, ਮਹਾਰਾਜ ਕਹਿੰਦੇ ਨੇ ਮੈਂ ਜਾਣ ਲਵਾਂ ਪਰ ਬੋਲਾਂਗਾ ਨਹੀਂ। ਕਿਉਂ ਜੀ? ਕਹਿਣ ਲੱਗੇ ਉਹ ਮੁਕੰਮਲ ਬੋਲਿਆ ਜਾਂਦਾ ਹੀ ਨਹੀਂ। ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ। ਮੈਂ ਬੇਨਤੀ ਕਰਾਂ ਇਹ ਕਥਾ ਕੋਈ ਕਰ ਸਕੇਗਾ? ਤਾਂ ਮੈਂ ਕਿਹਾ ਵੀ ਅਨੁਭਵ ਹੀ ਅਨੁਭਵ ਹੈ ਜਪਜੀ ਸਾਹਿਬ ਵਿੱਚ, ਪਰ ਨਿਮਰਤਾ ਮੇਰੇ ਬਾਬੇ ਦੀ ਇੰਨੀ ਹੈ ਕਿ ਥਾਂ ਥਾਂ ਤੇ ਅਨੁਭਵ ਪ੍ਰਗਟ ਕਰ ਰਿਹਾ ਤੇ ਨਿਮਰਤਾ ਨਾਲ ਕਹਿ ਰਿਹਾ ਜਿੰਨਾ ਮੈਂ ਤੈਨੂੰ ਕਹਿ ਦਿੱਤਾ ਹੈ ਅਖੀਰਲੀ ਹੱਦ ਇਹ ਨਹੀਂ, ਇਸ ਤੋਂ ਅੱਗੇ ਵੀ ਬਹੁਤ ਕੁਝ।
ਮਹਾਰਾਜ ਕਹਿੰਦੇ, ਜੇ ਕੋ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਥੋੜਾ ਜਿਹਾ ਹੋਰ ਅੱਗੇ ਚੱਲੀਏ, ਮੈਂ ਵਿੱਚੋਂ ਵਿੱਚੋਂ ਬੇਨਤੀ ਕਰਾਂ। ਹੁਣ ਐਸ ਪੌੜੀ ਨੂੰ, ਜਿਹੜੀ ਇੱਕ ਪੌੜੀ ਸਿਰ ਮੰਨੇ ਦੀ ਹੈ, ਬਾਕੀ ਤਿੰਨ ਪੌੜੀਆਂ ਆਪ ਸੂਝਵਾਨ ਨੂੰ ਮੰਨੇ ਦੀਆਂ ਨੇ। ਉਸ ਮੰਨੇ ਦੀ ਪੌੜੀ ਵਿੱਚ ਜਿਸ ਨੇ ਨਾਮ ਨੂੰ ਮੰਨ ਲਿਆ, ਇਹ 'ਚ ਕੋਈ ਸ਼ੱਕ ਨਹੀਂ, ਅਸੀਂ ਸਾਰੇ ਕਹਿੰਦੇ ਹਾਂ ਚਾਰ ਪੌੜੀਆਂ ਮੰਨੇ ਦੀਆਂ। ਮੰਨੇ ਦੀ ਪੌੜੀ ਇੱਕ ਹੈ, ਮੰਨੇ ਦੀਆਂ ਪੌੜੀਆਂ ਤਿੰਨ ਨੇ, ਪਰ ਚਾਰਾਂ ਪੌੜੀਆਂ ਦੀ ਸੰਪੂਰਨਤਾ ਦੋ ਇੱਕੋ ਹੀ ਤੁਕਾਂ ਨਾਲ ਹੁੰਦੀ। ਮਹਾਰਾਜ ਕਹਿੰਦੇ ਨੇ ਮੰਨੇ ਕੀ ਗਤ ਕਹੀ ਨਾ ਜਾਏ। ਮੇਰੀ ਬੇਨਤੀ ਸੁਣੋ, ਇਹਦਾ ਟੀਕਾ ਕੀ ਹੋਵੇਗਾ ਜੀ? ਸਿਰਫ ਅੱਖਰੀ ਅਰਥ ਹੋਣਗੇ ਕਿ ਜਿਸ ਨੇ ਮੰਨ ਲਿਆ ਉਹਦੀ ਅਵਸਥਾ ਨਹੀਂ ਕਹੀ ਜਾ ਸਕਦੀ। ਜੇ ਨਹੀਂ ਕਹੀ ਜਾ ਸਕਦੀ ਹੈ, ਜੇ ਕਹਿਣ ਵਾਲਾ ਬਹੁਤ ਕੁਝ ਬਚਿਆ ਹੋਇਆ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਹੁਣ ਮੈਂ ਅਗਲੀ ਬੇਨਤੀ ਕੀਤੀ, ਕਾਗਜ਼ ਵੀ ਤੇ ਅੱਖਰ ਵੀ ਸੀਮਾ 'ਚ ਨੇ। ਮਹਾਰਾਜ ਕਹਿੰਦੇ ਨੇ ਕਿ ਕਾਗਜ਼ ਕਲਮ ਨਾ ਲਿਖਣ ਹਾਰ, ਮੰਨੇ ਕਾ ਬੈ ਕਰਨ ਵਿਚਾਰ। ਤੂੰ ਲਿਖ ਨਹੀਂ ਸਕਦਾ, ਮੁਕੰਮਲ ਕਹਿ ਨਹੀਂ ਸਕਦਾ, ਪਰ ਇੱਕ ਕੰਮ ਕਰ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਪਹਿਲੇ ਮਨ ਦੇ ਮੰਮੇ ਨੂੰ ਟਿੱਪੀ ਹੈ, ਜੇ ਕੋ ਮਨ ਜਾਣੈ, ਦੂਸਰਾ ਟਿੱਪੀ ਤੋਂ ਬਿਨਾਂ ਹੈ, ਕਿਉਂਕਿ ਮੇਰੇ ਕੰਨਾਂ 'ਚ ਆਵਾਜ਼ ਪਈ ਨਾ, ਦੋਵਾਂ ਵਾਰੀ ਟਿੱਪੀ ਨਹੀਂ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ, ਮਨ ਵਿੱਚ ਗੱਲ ਮੰਨ ਲੈ, ਦੋ ਅਰਥ ਹੋ ਗਏ ਨਾ। ਜੇ ਕੋ ਮਨ ਜਾਣੈ ਮਨ ਕੋਏ, ਜਿਹੜਾ ਆਪਣੇ ਮਨ ਵਿੱਚ ਇਸ ਗੱਲ ਨੂੰ ਮੰਨ ਲਵੇ। ਮਹਾਰਾਜ ਕਹਿੰਦੇ ਉਸ ਮੰਨੇ ਵਾਲੇ ਦੀ ਤਾਂ ਅਵਸਥਾ ਨਹੀਂ ਬਿਆਨ ਕੀਤੀ ਜਾ ਸਕਦੀ। ਇਸ ਤੋਂ ਅੱਗੇ ਤੁਰੀਏ। ਮੈਂ ਸਿਰਫ ਟਿਊਕ ਮਾਤਰ ਕਹਿ ਰਿਹਾ, ਮੈਂ ਇਸ ਕਰਕੇ ਮੈਨੂੰ ਪਤਾ ਸਵੇਰੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਹਾੜਾ ਹੈ, ਮੈਨੇਜਰ ਸਾਹਿਬ ਬੈਠੇ ਆ, ਮੇਰੇ ਸਾਥੀ ਸੱਜਣ ਨੇ ਗੱਲ ਬੜੀ ਸੋਹਣੀ ਮੈਨੂੰ ਕਈ ਰਸਤੇ ਵਿੱਚ ਆਉਂਦੇ ਆ ਕੱਲ ਪਰਸੋਂ, ਮੈਨੂੰ ਚੰਗੀ ਲੱਗੀ, ਮੈਂ ਗਿਣਤੀ ਮਿੰਤੀ ਨਹੀਂ ਕਰ ਰਿਹਾ। ਉਹ ਕਹਿੰਦਾ ਮੇਰੇ ਮਨ ਚ ਆਇਆ ਵੀਰ ਜੀ ਵੀ 550 ਸਾਲਾ ਹੈ ਤੇ ਮੈਂ ਫੁਰਨਾ ਬਣਾਇਆ ਵੀ 550 ਸਾਲਾਂ ਤੱਕ 2-2.5 ਮਹੀਨੇ ਨੇ ਜਾਂ ਜਿੰਨਾ ਸਮਾਂ ਮੈਂ 550 ਜਪਜੀ ਸਾਹਿਬ ਦਾ ਪਾਠ ਆਪਣੇ ਨਿਤਨੇਮ ਤੋਂ ਬਿਨਾਂ ਵੀ ਕਰਨਾ। ਮੈਨੂੰ ਗੱਲ ਬੜੀ ਚੰਗੀ ਲੱਗੀ। ਮੈਂ ਕਿਹਾ ਵੀ ਜੇ ਬੰਦਾ ਅੱਜ ਸ਼ੁਰੂ ਕਰੇ, 8-8 9-9 ਪਾਠ ਕਰੇਗਾ ਤੇ ਚੇਤੇ ਰੱਖਿਓ 12 ਨਵੰਬਰ ਆਉਂਦੇ ਆਉਂਦਿਆਂ ਸਾਡਾ ਹਿਰਦਾ ਗੁਰੂ ਨਾਨਕ ਦੀ ਨਦਰ ਦਾ ਪਾਤਰ ਬਣ ਜਾਏ, ਜੇ ਆਪਾਂ ਇਸ ਨੂੰ ਪ੍ਰੈਕਟੀਕਲ ਜੀਏ ਤਾਂ। ਮੈਂ ਫਿਰ ਅੱਗੇ ਅਰਜ਼ ਕਰਨ ਲੱਗਾ, ਬਿਆਨਿਆ ਹੈ ਪਰ ਫਿਰ ਵੀ ਕਿਹਾ ਨਹੀਂ। ਹੁਣ ਜਦੋਂ ਅਸੀਂ ਪੰਜ ਪਰਵਾਨ, ਅਸੰਖ ਜਪ, ਅਸੰਖ ਮੂਰਖ, ਇਹ ਸਾਰੀਆਂ ਪੌੜੀਆਂ ਪੜ੍ਹਨੇ ਆ, ਇਹਦੇ ਅਖੀਰ ਵਿੱਚ ਆਉਂਦਾ ਕੁਦਰਤ ਕਵਣ ਕਹਾ ਵਿਚਾਰ।
ਇੱਥੇ ਬਲਿਹਾਰੀ ਕੁਦਰਤ ਵਸਿਆ ਨਹੀਂ, ਇੱਥੇ ਕੁਦਰਤ ਦਰ ਤੇ ਸ਼ਕਤੀ। ਹੁਣ ਫਿਰ ਬੇਨਤੀ ਸੁਣੋ, ਇੱਕ ਹੈ ਕਾਇਨਾਤ ਕੁਦਰਤ ਬਾਹਰ, ਇੱਕ ਹੈ ਕੁਦਰਤ ਅੰਦਰ ਦੀ ਤਾਕਤ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ। ਮੇਰੇ ਕੋਲ ਕੁਦਰਤ ਨਹੀਂ, ਮੇਰੇ ਕੋਲ ਸ਼ਕਤੀ ਨਹੀਂ ਮੈਂ ਇਸ ਗੱਲ ਨੂੰ ਬਿਆਨ ਕਰ ਸਕਾਂ। ਮੈਂ ਤੇਰੇ ਤੋਂ ਇੱਕ ਵਾਰੀ ਵੀ ਵਾਰਨੇ ਨਹੀਂ ਜਾ ਸਕਦਾ। ਜੋ ਤੈਨੂੰ ਲੰਘਦਾ ਚੰਗਾ, ਉਹ ਮੈਨੂੰ ਵੀ ਚੰਗਾ ਲੱਗੇ, ਕਿਉਂਕਿ ਤੇਰੀ ਸਲਾਮਤੀ ਸਦਾ ਵਾਸਤੇ।